ਬਾਹਰ ਆਓ ਯਾਰ। ਉਹ ਮੁੰਡਾ ਕੈਂਡੀਡੇਟ ਕਿੱਥੋਂ ਆ?
ਉਹ ਦੇਖੋ, ਉਹ ਦੇਖੋ, ਉਹ ਦੇਖੋ, ਕੋਈ ਕੈਂਡੀਡੇਟ ਨਹੀਂ ਹੈ।
ਹੈਲੋ ਹੀਰੋ, ਬਾਹਰ ਜਾਓ, ਬਾਹਰ ਜਾਓ ਇੱਥੋਂ, ਬਾਹਰ ਜਾਓ।
ਕੋਈ ਵੀ ਕੈਂਡੀਡੇਟ ਨਹੀਂ ਜੀ।
ਕਮਾਲ ਆ ਯਾਰ ਤੁਸੀਂ। ਓ ਹੈਲੋ, ਐਦਾਂ ਕਿੱਦਾਂ ਆ ਜਾਊਗਾ?
ਬੰਦੇ ਲਿਆ ਜਿਹੜਾ ਤੇਰੇ ਕੋਲ।
ਆ ਮੁੰਡਾ ਆ ਕੈਂਡੀਡੇਟ ਆ ਬਾਈ, ਤੁਸੀਂ ਕਿੱਥੋਂ ਜੀ?
ਉਹ ਅੰਦਰ ਚੈੱਕ ਕਰਾ ਦੂਗਾ ਯਾਰ, ਤੂੰ ਆਪਣੇ ਉਹ ਬੁਲਾ ਗਵਾਹ ਬੁਲਾ।
ਆ ਜਾ ਯਾਰ, ਆਹੀ ਆਹੀ ਮੇਰੇ ਨਾਲ। ਫਾਈਲ ਦਿਖਾਓ, ਫਾਈਲ ਦਿਖਾ, ਫਾਈਲ। ਆ ਪ੍ਰਿਤਪਾਲ ਜੀ, ਐਦਾਂ ਨਹੀਂ।
ਕੋਈ ਅਸੀਂ
ਉਹ ਬੰਦਾ ਕੈਂਡੀਡੇਟ ਕਹਿ ਰਿਹਾ, ਪ੍ਰਿੰਸੀਪਲ ਪ੍ਰਿਤਪਾਲ ਸਿੰਘ ਉਹਨੂੰ ਅੰਦਰ ਭੇਜ ਰਹੇ ਆ। ਪ੍ਰਿਤਪਾਲ ਜੀ ਅੰਦਰ ਭੇਜ ਰਿਹਾ ਉਹਨੂੰ।
ਅੱਗੇ ਵੀ ਫਾਈਲਾਂ ਚੈੱਕ ਹੋ ਜਾਣਗੀਆਂ ਤਾਂ ਜੇ ਉਹਦੇ ਕੋਲ ਉਹ ਹੋਏਗਾ, ਅਦਰਵਾਈਜ਼ ਨਹੀਂ ਜਾਏਗਾ।
ਯਾਰ ਫਾਈਲ ਦਿਖਾਓ, ਫਾਈਲ ਚੈੱਕ ਕਰਾਓ।
ਬਈ ਅਸੀਂ ਤੁਸੀਂ ਫਾਈਲਾਂ ਚੈੱਕ ਕਰਾਂਗੇ, ਫਾਈਲ ਅੰਦਰ ਚੈੱਕ
ਫਾਈਲ ਉੱਥੇ ਅੰਦਰ ਚੈੱਕ
ਰਸੀਦ ਲੈ ਕੇ ਆਊਗਾ, ਰਸੀਦ ਦਿਖਾ ਦੇ ਤੇ ਚਲਿਆ ਜਾਏ। ਨਹੀਂ
ਬਾਈ ਫੋਨ ਨਹੀਂ ਲੈ ਕੇ ਆਉਣਾ ਹੈਗਾ। ਦੇਤਾ ਹੀ ਆਪਣਾ ਜੀ। ਲੈ ਦੋ ਗਵਾਹ ਤੇਰੇ ਕਿਹੜੇ ਨੇ? ਹਾਂਜੀ, ਆਓ ਜੀ, ਆਓ।
ਉਹ ਹੈਲੋ,
ਉਹ ਫਾਈਲ ਦਿਖਾ ਬਈ।
ਕਿਹੜੇ
ਕਿੱਥੇ ਦਿਖਾ ਫਾਈਲ, ਦਿਖਾ ਫਾਈਲ।
ਕਿਹੜੇ ਕੈਂਡੀਡੇਟ, ਕਿਹੜੇ?
ਕੀ ਆ ਫਾਈਲ ਚ? ਇਹਦੇ ਚ ਕੀ ਆ? ਇਹਦੇ ਚ ਦੱਸ। ਐਦਾਂ ਥੋੜਾ ਫਾਈਲ ਕੀ ਆ? ਫਾਈਲ 'ਚ ਕੀ ਹੈ?
ਓ ਹੈਲੋ, ਓ ਯਾਰ ਕਮਾਲ ਕਰੀ ਜਾਂਦੇ ਹੋ। ਪ੍ਰਿੰਸੀਪਲ ਜੀ ਇੱਥੇ ਆ ਜਾਓ ਕਾਕੇ, ਇਹ ਰਿਕਾਰਡ ਹੋ ਰਹੀਆਂ ਚੀਜ਼ਾਂ, ਉਹਨੂੰ ਵੀ ਬਾਹਰ ਭੇਜ ਦਿਓ। ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੈਂ ਸਾਰੇ ਟੰਗ ਦੂੰਗਾ ਹਾਈ ਕੋਰਟ ਦੇ। ਸਮਝੇ ਕਿ ਜਿਉਣ ਮਰਨ ਦੀ ਲੜਾਈ ਹੈ।
ਆ ਦੇਖੋ,
ਆ ਜਾਲੀ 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 ਬੰਦੇ, police ਅੰਦਰ ਵੜ ਰਹੀ ਹੈ ਯਾਰ। ਖਾਲੀ ਮੈਂ ਮਾਨਯੋਗ ਹਾਈ ਕੋਰਟ ਨੂੰ ਕਹਿਣਾ ਕਿ ਆ ਜਿਹੜੇ ਖੜੇ ਨੇ ਸਾਰਿਆਂ ਦੇ ਤੁਸੀਂ ਨਾਂ ਨੋਟ ਕਰੋ। ਖਾਲੀ ਮਾਨਯੋਗ ਹਾਈ ਕੋਰਟ ਨੂੰ ਕਹਿਣਾ ਕਿ ਸਿੱਧੇ ਸਬੂਤ ਨੇ, ਜੇ ਕੋਈ ਬੰਦਾ ਅੰਦਰ ਜਾਲੀ ਫੜਿਆ ਗਿਆ ਤਾਂ ਇਹ ਰਿਸਪੌਂਸੀਬਲ ਹੋਣਗੇ ਉਹਦੇ ਲਈ, ਇਹ ਰਿਸਪੌਂਸੀਬਲ ਹੋਣਗੇ। ਗਲ ਵੱਢਿਆ ਜਾਵੇ, ਪਰ ਐਦਾਂ ਨਹੀਂ ਅਸੀਂ ਧੱਕਾ, ਹੁਣ ਨਹੀਂ ਧੱਕਾ ਹੋਣ ਦੇਣਾ, ਹੁਣ ਨਹੀਂ ਧੱਕਾ ਹੋਣ ਦੇਣਾ ਅਸੀਂ ਨੇ ਹੋਰ।
ਉਹਨਾਂ ਨੇ ਨਾ ਫਾਈਲ ਕਵਰ ਮੰਗਾ ਲਏ, ਉਹ ਲੈ ਕੇ ਨਾਲ।
ਖਾਲੀ।